ਹੋਵੇ ਟੀਚਰ, ਪ੍ਰੋਫੈਸਰ ਹੋਵੇ, ਜਾਣ ਕੇ ਬਹਾਨੇ ਬਣਾ ਬਣਾ ਕੇ ਛੁੱਟੀਆਂ ਲਈ ਜਾਵੇ, ਉਹਦੇ Student ਸਾਰੇ ਹੀ ਫੇਲ ਹੋ ਜਾਣ ਤੇ ਆਪਾਂ ਕਹਾਂਗੇ ਵੀ ਤੂੰ ਕਾਹਦਾ ਅਹੁਦੇ ਤੇ ਬੈਠਾ, ਪ੍ਰੋਫੈਸਰ ਹੀ ਬਣਿਆ ਫਿਰਦਾ ਹੈ, ਦੂਜੇ ਨੂੰ ਮੌਕਾ ਦੇ। ਜੇ ਤੂੰ ਜ਼ਿੰਮੇਵਾਰੀ ਨਹੀਂ ਨਿਭਾ ਸਕਿਆ, ਤੇਰੇ Student ਪੜ੍ਹ ਨਹੀਂ ਸਕੇ, ਤੇ ਫਿਰ ਤੇਰੇ ਪ੍ਰੋਫੈਸਰ ਪੁਣੇ ਦਾ, ਤੇਰੀ ਮਾਸਟਰੀ ਨੂੰ ਕੀ ਕਰਨਾ ਹੈ? ਵੀ ਤੂੰ ਸਕੂਲ ਵਿੱਚ ਤੇ ਆਇਆ ਹੀ ਨਹੀਂ, ਨਿਆਣਿਆਂ ਨੂੰ ਤੇ ਪੜ੍ਹਾਇਆ ਹੀ ਨਹੀਂ। ਮਤਲਬ ਤੇਰਾ ਜੇ ਤੂੰ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਤੇ ਮਾਸਟਰ ਦਾ ਅਹੁਦਾ ਕਿਸੇ ਕੰਮ ਦਾ ਨਹੀਂ। ਜ਼ਿੰਮੇਵਾਰੀ ਦਿੱਤੀ ਸੀ, ਅਹੁਦਾ ਨਹੀਂ ਸੀ ਦਿੱਤਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਪਿਤਾ ਕਿਸੇ ਅਹੁਦੇ ਦਾ ਨਾਂ ਹੈ ਕਿ ਕਿਸੇ ਜ਼ਿੰਮੇਵਾਰੀ ਦਾ? ਬੋਲੋ। ਅਹੁਦੇ ਦਾ ਨਾਂ ਹੈ ਪਿਤਾ ਜੀ। ਵੀ ਤੈਨੂੰ ਸ਼ੌਂਕ ਚੜ੍ਹਿਆ ਸੀ ਪਿਤਾ ਜੀ ਕਹਾਉਣ ਦਾ, ਵੀ ਜੰਮ ਤੇ ਨਿਆਣੇ ਤੇ ਮੁੜ ਕੇ ਸਾਂਭਣਾ ਕਿਹਨੇ ਨੇ? 10 ਸਾਲ ਹੋ ਗਏ, ਮੁੜ ਕੇ ਘਰ ਅੰਦਰ ਘਰ ਵਾਲੀ ਵੀ ਕਹਿ ਦਿੰਦੀ ਵੀ ਅੰਦਰ ਵੜ ਕੇ ਪਿਆ ਰਹਿਣਾ, ਇਹਨਾਂ ਨੂੰ ਪਾਲੂ ਕੌਣ? ਤੈਨੂੰ ਸ਼ੌਂਕ ਹੀ ਸੀ ਬਾਪੂ ਬਾਪੂ ਕਹਾਉਣ ਦਾ, ਜ਼ਿੰਮੇਵਾਰੀ ਤੇਰਾ ਪਿਓ ਨਿਭਾਏਗਾ। ਐਦਾਂ ਹੀ ਹੁੰਦੀ ਹੈ ਨਾ ਫਿਰ, ਵੀ ਜੇ ਪਿਓ ਹੈ ਤੇ ਫਿਰ ਕਮਾ ਕੇ ਲਿਆ, ਹੁਣ ਇਹਨਾਂ ਨੂੰ ਪਾਲ, ਇਹਨਾਂ ਨੂੰ ਪੜ੍ਹਾ, ਇਹਨਾਂ ਨੂੰ ਕੱਪੜਾ ਲੀੜਾ ਨਹੀਂ ਚਾਹੀਦਾ, ਇਹਨਾਂ ਨੂੰ ਦੁੱਧ ਨਹੀਂ ਚਾਹੀਦਾ, ਇਹਨਾਂ ਨੂੰ ਰੋਟੀ ਪ੍ਰਸ਼ਾਦਾ ਨਹੀਂ ਚਾਹੀਦਾ। ਹੁਣ ਪਿਤਾ ਕਿਸੇ ਅਹੁਦੇ ਦਾ ਨਾਂ ਨਹੀਂ, ਜ਼ਿੰਮੇਵਾਰੀ ਦਾ ਨਾਂ ਹੈ। ਠੀਕ ਹੈ ਜੀ, ਹਾਂਜੀ। ਚਲੋ ਹੁਣ ਆਓ ਅੱਗੇ ਚੱਲੀਏ। ਹੁਣ ਦੱਸੋ ਬਈ Sikh ਕਿਸੇ ਅਹੁਦੇ ਦਾ ਨਾਂ ਹੈ ਕਿ ਜ਼ਿੰਮੇਵਾਰੀ ਦਾ? ਜ਼ਿੰਮੇਵਾਰੀ ਦਾ ਨਾਂ ਹੈ। ਸਾਨੂੰ ਸ਼ੌਂਕ ਚੜ੍ਹਿਆ SIngh ਬਣਨ ਦਾ, ਕਿਰਪਾਨ ਪਾ ਲਓ, ਗਾਤਰਾ ਪਾ ਲਓ, ਦਮਾਲਾ ਬੰਨ੍ਹ ਲਓ, ਖੰਡੇ ਲਾ ਲਓ, ਖਾਲਸੇ ਲਿਖਾ ਲਓ, ਪਰ ਜ਼ਿੰਮੇਵਾਰੀ, ਮਾਫ ਕਰਨਾ, ਸਿੱਧੀ ਜਿਹੀ ਗੱਲ ਹੈ ਵੀ ਜ਼ਿੰਮੇਵਾਰੀ ਕੌਣ ਨਿਭਾਊ? ਇਹ Sikh ਕੋਈ ਅਹੁਦਾ ਨਹੀਂ। ਸਾਨੂੰ ਜਿਵੇਂ ਆਪਾਂ ਹਰੇਕ ਬੰਦਾ ਤੇ ਨਾਂ ਨਾਲ ਪ੍ਰੋਫੈਸਰ ਲਵਾ ਨਹੀਂ ਸਕਦਾ, ਅਹੁਦਾ ਬਹੁਤ ਵਧੀਆ ਹੈ। ਹੁਣ ਕਿਵੇਂ ਲਵਾ ਲੂੰ ਮੈਂ, ਕਿਵੇਂ ਲਵਾ ਲਾਂ ਪ੍ਰੋਫੈਸਰ ਰਣਜੀਤ SIngh? ਦਿਮਾਗ ਪਾਗਲ ਹੈ ਮੇਰਾ, ਲੋਕੀ ਹੱਸਣਗੇ ਨਹੀਂ ਮੇਰੇ ਵੱਲ ਵੇਖ ਕੇ ਵੀ ਤੈਨੂੰ ਪਤਾ ਵੀ ਹੈ ਪ੍ਰੋਫੈਸਰੀ ਹੈ ਕੀ, ਮੈਂ ਕਿਵੇਂ ਲਵਾ ਲਾਂਗਾ ਬਈ? ਪਰ Sikh ਮੈਂ ਲਵਾ ਲਿਆ, Khalsa ਮੈਂ ਲਵਾ ਲਿਆ, ਅਹੁਦਾ ਮੈਂ ਫੱਟ ਲੈ ਲਿਆ ਵੀ ਲਿਆਓ ਜੀ ਮੈਨੂੰ ਵੀ ਦੇ ਦਿਓ ਅਹੁਦਾ, ਮੈਂ ਵੀ SIngh ਹਾਂ, ਲਿਆਓ ਜੀ। ਗੁਰੂ ਗੋਬਿੰਦ SIngh ਵੰਡ ਰਹੇ ਨੇ ਵੀ Sikh ਬਣਾਤਾ, SIngh ਬਣਾਤਾ, ਦਸਤਾਰ ਬੰਨ੍ਹ ਲਈ, ਗਾਤਰਾ ਕਰਵਾ, ਸ਼ੌਂਕ ਚੜ੍ਹ ਗਿਆ ਬਸ। ਜ਼ਿੰਮੇਵਾਰੀ ਤੇ ਨਿਭਾਉਣੀਆਂ ਸੀ ਭੁੱਲ ਹੀ ਗਏ। ਇਹ ਸੱਚ ਹੈ ਵੀ ਜਿੰਨਾ ਚਿਰ ਗੁਰੂ ਸਾਹਿਬ ਸਰੀਰ 'ਚ ਰਹੇ ਹੈ, ਉਦੋਂ ਤੇ ਥੋੜਾ ਚਿਰ ਬਾਅਦ ਉਦੋਂ ਸਿੱਖ ਜਿਹੜਾ ਵੀ ਬਣਦਾ ਸੀ ਉਹ ਨਾਲ ਇਹ ਸਮਝ ਲੈਂਦਾ ਸੀ ਵੀ ਅੱਜ ਤੋਂ ਮੇਰੀ ਕੋਈ ਨਾ ਕੋਈ, ਬੋਲੋ ਗੱਜ ਕੇ, ਅੱਜ ਤੋਂ ਕੋਈ ਨਾ ਕੋਈ ਮੇਰੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ
ਤੇ ਹੁਣ ਆਪਾਂ ਨੂੰ ਇਹ ਪਤਾ ਹੀ ਨਹੀਂ, ਸਾਨੂੰ ਇਹ ਲੱਗਦਾ ਹੈ ਬਈ ਦਾਤਾਂ ਲੈਣ ਲਈ ਅੰਮ੍ਰਿਤ ਛਕਣਾ ਹੈ, ਬਖਸ਼ਿਸ਼ਾਂ ਲੈਣ ਲਈ ਅੰਮ੍ਰਿਤ ਛਕਣਾ ਹੈ, ਸੋਹਣੇ ਲੱਗੀਦਾ ਯਾਰ ਅੰਮ੍ਰਿਤ ਛਕ ਕੇ, ਦਾੜੀ ਪੱਗ ਦਸਤਾਰ ਸੋਹਣਾ ਲੱਗਦਾ, ਇਹ ਤਾਂ ਛਕਣਾ ਹੈ। ਇਹਨੂੰ ਜ਼ਿੰਮੇਵਾਰੀ ਭੁੱਲ ਗਏ ਤੇ ਅਹੁਦਾ ਬੜਾ ਵਧੀਆ, ਗੁਰਸਿੱਖ ਕਿੰਨਾ ਵਧੀਆ ਅਹੁਦਾ, ਤੇ ਜ਼ਿੰਮੇਵਾਰੀਆਂ ਸਾਰੇ ਹੀ ਆਪਾਂ ਭੁੱਲੇ ਫਿਰਦੇ ਹਾਂ। ਸੌਖੀ ਗੱਲ ਐਕਸਪਲੇਨ ਹੋ ਰਹੀ ਹੈ ਵੀ ਸਿੱਖ ਅਹੁਦਾ ਹੈ ਕਿ ਜ਼ਿੰਮੇਵਾਰੀ ਹੈ, ਗੱਲ ਹੋ ਗਈ ਜ਼ਿੰਮੇਵਾਰੀ। ਹੁਣ ਇਸੇ ਤਰ੍ਹਾਂ ਗੁਰੂ ਅਹੁਦਾ ਹੈ ਕਿ ਜ਼ਿੰਮੇਵਾਰੀ ਹੈ? ਬੋਲੋ ਜੀ, ਜ਼ਿੰਮੇਵਾਰੀ ਹੈ ਗੁਰੂ। ਜਦੋਂ ਕਹੇ ਸੀ ਨਾ ਗੁਰੂ ਜੀ, ਇਹ ਬੜੀ ਵੱਡੀ ਜ਼ਿੰਮੇਵਾਰੀ ਸੀ। ਜਦੋਂ ਕਹਿੰਦੇ ਸਤਿਗੁਰ ਨਾਨਕ, ਆ ਗੁਰੂ ਨਾਨਕ, ਆ ਗੁਰੂ ਅੰਗਦ ਸਾਹਿਬ, ਗੁਰਗੱਦੀ, ਗੁਰਗੱਦੀ ਅਸਲ ਵਿੱਚ ਜ਼ਿੰਮੇਵਾਰੀ ਸੀ। ਉਸ ਗਿਆਨ ਨੂੰ ਵੰਡਣਾ, ਸਮਝਣਾ, ਸਮਝਾਉਣਾ ਤੇ ਉਸ ਗਿਆਨ ਦੇ ਬਦਲੇ ਕੁਰਬਾਨ ਹੋਣਾ, ਇਹ ਸਭ ਜ਼ਿੰਮੇਵਾਰੀਆਂ ਨੇ। ਹੁਣ ਇੱਕ ਹੋਰ ਗੱਲ ਕਰ ਲਈਏ, ਪ੍ਰਚਾਰਕ ਕਿਸੇ ਅਹੁਦੇ ਦਾ ਨਾਂ ਕਿ ਜ਼ਿੰਮੇਵਾਰੀ ਦਾ? ਬੋਲੋ, ਜ਼ਿੰਮੇਵਾਰੀ ਦਾ। ਜਿੰਨਾ ਚਿਰ ਮੈਨੂੰ ਸ਼ੌਂਕ ਚੜਿਆ ਨਾ ਵੀ ਅਮਰੀਕਾ ਕੈਨੇਡਾ ਦੇ ਵੀਜ਼ੇ ਲੱਗਦੇ ਐ, ਫਿਰ ਮੇਰੇ ਵਰਗੇ ਪ੍ਰਚਾਰਕ ਬਹੁਤ ਬਣਨਗੇ। ਪਰ ਜਿੱਦਣ ਪਤਾ ਲੱਗਣਾ ਵੀ ਪ੍ਰਚਾਰਕਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ, ਪਤਾ ਉਦੇ ਲੱਗੂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੱਚੀ ਗੱਲ ਹੈ ਜੀ, ਬਹੁਤੇ ਤੇ ਸਾਡੇ ਨਾ ਜੀ ਮੁੰਡੇ, ਮਾਫ ਕਰਨਾ, ਮਾਫੀ ਮੰਗ ਕੇ ਸਿੱਧੀ ਜੀ ਗੱਲ ਹੈ ਵੀ ਬਹੁਤੇ ਸਾਡੇ ਨੌਜਵਾਨ ਨਾ ਇਹ ਸੋਚ ਕੇ ਕਹਿੰਦੇ ਪ੍ਰਚਾਰ ਵਾਲੇ ਫੀਲਡ 'ਚ ਆਵਾਂਗੇ ਵੀ ਵਧੀਆ ਰੋਟੀ ਪਾਣੀ ਵਧੀਆ ਸੈੱਟ ਹੋ ਜਾਂਗੇ। ਯਾਰ ਕਿਉਂ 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 SIngh ਬਣਨਾ? ਕਹਿੰਦੇ ਸੈੱਟ ਹੋ ਜਾਂਗੇ। ਕਿਉਂ ਤੁਸੀਂ ਕਥਾ ਸਿੱਖਣੀ? ਕਹਿੰਦੇ ਸੈੱਟ ਵਧੀਆ ਹੋ ਜਾਂਗੇ। ਕੀਰਤਨ ਕਿਉਂ ਸਿੱਖਦਾ? ਕਹਿੰਦੇ ਸੈੱਟ ਹੋ ਜਾਂਗੇ, ਬਾਹਰ ਜਾਵਾਂਗੇ ਸੈੱਟ ਹੋ ਜਾਂਗੇ। ਆਹ ਸੋਚ ਹੈ ਸਾਡੀ, ਮਾਫ ਕਰਨਾ। ਪਰ ਇਸ ਜਦੋਂ ਸਾਡੇ ਦਿਮਾਗ 'ਚ ਆਇਆ ਵੀ ਤੈਨੂੰ ਸ਼ੌਂਕ ਚੜਿਆ ਪਿਓ ਬਣਨ ਦਾ ਹੈ, ਜ਼ਿੰਮੇਵਾਰੀ, ਤੈਨੂੰ ਸ਼ੌਂਕ ਚੜਿਆ ਪ੍ਰਚਾਰਕ ਬਣਨ ਦਾ, ਜ਼ਿੰਮੇਵਾਰੀ, ਇਹ ਜ਼ਿੰਮੇਵਾਰੀ ਹੈ ਬੜੀ ਵੱਡੀ। ਤੇ ਸਾਡਿਆਂ ਪ੍ਰਚਾਰਕਾਂ ਨੇ ਦੱਸਿਆ ਆ। ਅਗਲੀ ਗੱਲ ਹੋਰ ਸੁਣਿਓ, ਹੁਣ ਖੁੱਲ ਕੇ ਸੁਣ ਲਓ ਇਸ ਨੁਕਤੇ ਨੂੰ, ਚਲੋ ਹੋਰ ਖੋਲ ਲਈਏ। ਵੀ ਸਾਡੇ ਪ੍ਰਚਾਰਕਾਂ ਨੇ ਸਾਨੂੰ ਦੱਸਿਆ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ 26 ਸਾਲ ਭੋਰੇ 'ਚ ਨਹੀਂ ਬੈਠੇ, ਕਹਿੰਦੇ ਉਹਨਾਂ ਨੇ ਪਿੰਡਾਂ 'ਚ ਪ੍ਰਚਾਰ ਕੀਤਾ। ਜੇ ਕਹਿੰਦੇ ਤੱਥ ਵਿਚਾਰੀਏ ਨਾ ਵੀ ਡੇਟਾਂ ਨੋਟ ਕਰੀਏ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਦੇ ਰੂਪ ਵਿੱਚ ਸਾਰਿਆਂ ਪਿੰਡਾਂ ਸ਼ਹਿਰਾਂ 'ਚ ਜਾ ਕੇ ਪ੍ਰਚਾਰ ਕੀਤਾ ਜੀ। ਉਹ ਪ੍ਰਚਾਰਕ ਸਨ। ਭੋਰੇ 'ਚ ਬਹਿਣ ਵਾਲੀ ਗੱਲ ਤੇ ਭੋਰਿਆਂ ਵਾਲਿਆਂ ਨੇ ਪ੍ਰਚਲਿਤ ਕੀਤੀ ਹੈ ਵੀ 26 ਸਾਲ ਭੋਰੇ 'ਚ ਬੈਠੇ ਸੀ।
ਇਤਿਹਾਸਕ ਤੱਥ ਬੋਲਣਗੇ, ਤੁਸੀਂ ਡੇਟਾਂ ਨੋਟ ਕਰੋਗੇ। ਗੁਰੂ ਤੇਗ ਬਹਾਦਰ ਸਾਹਿਬ ਨੇ ਸਭ ਤੋਂ ਵੱਧ ਪ੍ਰਚਾਰਕ ਦੌਰੇ ਕੀਤੇ ਹੈ, ਪ੍ਰਚਾਰਕ ਦੌਰੇ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਗੁਰੂ ਜੀ ਨੇ ਬਹੁਤ ਜਗ੍ਹਾ ਜਗ੍ਹਾ ਜਾ ਕੇ ਪ੍ਰਚਾਰ ਕੀਤਾ। ਨੋਟ ਕਰਿਓ, ਪ੍ਰਚਾਰ ਕੀਤਾ ਹੈ ਬਹੁਤ ਵਧੀਆ। ਕੀ ਸਨ ਜੀ ਉਹ ਗੁਰੂ ਬਣਨ ਤੋਂ ਪਹਿਲਾਂ ਕੀ ਸਨ? ਬਹੁਤ ਵਧੀਆ ਪ੍ਰਚਾਰਕ। ਪੁੱਤ ਸਨ ਗੁਰੂ ਹਰਗੋਬਿੰਦ ਸਾਹਿਬ ਦੇ, ਪੋਤੇ ਸਨ ਗੁਰੂ ਅਰਜਨ ਦੇਵ ਜੀ ਦੇ, ਪੜਪੋਤੇ ਕਿਹਦੇ ਸੀ? ਬੋਲੋ, ਬੋਲ ਦਿਆ ਕਰੋ ਯਾਰ। ਗੁਰੂ ਰਾਮਦਾਸ ਜੀ ਦੇ। ਗੁਰੂ ਰਾਮਦਾਸ ਜੀ ਦੇ ਪੜਪੋਤਰੇ, ਗੁਰੂ ਅਰਜਨ ਦੇਵ ਜੀ ਦੇ ਪੋਤਰੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ, ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ, ਸਾਹਿਬਜ਼ਾਦਿਆਂ ਦੇ ਦਾਦਾ ਜੀ, ਮਾਤਾ ਗੁਜਰੀ ਦੇ ਪਤੀ। ਵੈਸੇ ਕਿੰਨਾ ਵਧੀਆ ਲੱਗਦਾ ਵੇਖੋ, ਆਨੰਦ ਜਿਹਾ ਆਉਂਦਾ ਨਾ, ਕੈਸੀ ਰੂਹ ਹੈ। ਚਲੋ ਹੁਣ ਅਗਲੀ ਗੱਲ ਕਰੀਏ। ਪ੍ਰਚਾਰਕ ਸਨ ਗੁਰੂ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਬਹੁਤ ਪ੍ਰਚਾਰ ਕੀਤਾ। ਤੇ ਜਿਹੜੇ ਦਿਨਾਂ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚਖੰਡ ਗਏ ਐ, ਦਿੱਲੀ ਤੋਂ, ਦਿੱਲੀ ਸਰੀਰ ਛੱਡਦੇ ਐ, ਉਹਨਾਂ ਨੂੰ ਪਤਾ ਸੀ ਕਿ ਹੁਣ ਕਿਹੜਾ, ਐਦਾਂ ਵੇਖਿਓ ਕੌਣ ਹੈ ਜਿਹੜਾ ਪੂਰਾ ਜ਼ਿੰਮੇਵਾਰੀ ਨਾਲ ਪਤਾ ਵੀ ਮੇਰੇ ਦਾਦਾ ਜੀ ਗੁਰਗੱਦੀ ਦੇ ਗਏ ਗੁਰੂ ਹਰਗੋਬਿੰਦ ਸਾਹਿਬ ਆਪਣੇ ਪੋਤਰੇ ਗੁਰੂ ਹਰਰਾਏ ਸਾਹਿਬ ਨੂੰ। ਗੁਰੂ ਤੇਗ ਬਹਾਦਰ ਸਾਹਿਬ ਦੇ ਹਰਰਾਏ ਜੀ ਕੀ ਲੱਗੇ? ਭਤੀਜੇ। ਤੇ ਗੁਰੂ ਹਰਰਾਏ ਸਾਹਿਬ ਜੀ ਗੁਰਗੱਦੀ ਦੇ ਗਏ ਆਪਣੇ ਪੁੱਤਰ ਨੂੰ। ਹੁਣ ਕੀ ਲੱਗਦੇ ਸੀ? ਭਰਾ ਦਾ ਪੋਤਰਾ, ਤੇ ਆਪਣਾ ਵੀ ਪੋਤਰਾ ਹੀ ਲੱਗਾ। ਗੁਰੂ ਹਰਕ੍ਰਿਸ਼ਨ ਸਾਹਿਬ ਪੋਤਰੇ ਲੱਗਦੇ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਇਸ਼ਾਰਾ ਕਰਕੇ ਜਾਂਦੇ ਜਾਂਦੇ ਕਹਿੰਦੇ ਬਾਬਾ ਬਕਾਲੇ, ਬਕਾਲੇ ਦੀ ਧਰਤੀ ਤੇ ਰਹਿੰਦੇ ਐ। ਲਓ ਜੀ, ਹੁਣ ਪ੍ਰਚਾਰਕ ਬਹੁਤ ਵਧੀਆ ਸਨ, ਹੁਣ ਕੀ ਮਿਲ ਗਈ? ਗੁਰਗੱਦੀ। ਹੁਣ ਕੀ ਮਿਲ ਗਈ? ਜ਼ਿੰਮੇਵਾਰੀ। ਆ ਗਈ ਤਾਂ ਗੱਲ, ਹੁਣ ਜ਼ਿੰਮੇਵਾਰੀ ਮਿਲ ਗਈ। ਜ਼ਿੰਮੇਵਾਰੀ ਜਦੋਂ ਕਿਸੇ ਮੋਢਿਆਂ ਤੇ ਪੈਂਦੀ ਹੈ, ਪਤਾ ਉਦੋਂ ਲੱਗਦਾ ਵੀ ਇਹ ਖੜਾ ਕਿੱਥੇ। ਪੜ੍ਹ ਗਿਆ, ਪ੍ਰਚਾਰਕ ਬਣ ਗਿਆ, ਪ੍ਰੋਫੈਸਰ ਬਣ ਗਿਆ, ਮਾਸਟਰ ਬਣ ਗਿਆ, ਮੈਂ ਕਹਿੰਦਾ ਗੁਰੂ ਬਣ ਗਿਆ। ਇੱਥੇ ਗੁਰੂ ਥੋੜੇ ਆ ਕਿਤੇ ਅੱਜ। ਜ਼ਿੰਮੇਵਾਰੀ ਇਹ ਵੀ ਸਾਡੇ ਵਰਗੇ ਹੀ ਹੈ, ਜਿਵੇਂ ਨਕਲੀ Sikh ਇਦਾਂ ਹੀ ਨਕਲੀ ਗੁਰੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਜ਼ਿੰਮੇਵਾਰੀ ਬਈ ਜ਼ਿੰਮੇਵਾਰੀ ਕੋਈ ਵੀ ਨਹੀਂ ਨਿਭਾਈ। ਜਿੱਦਣ ਗੁਰੂ ਤੇਗ ਬਹਾਦਰ ਸਾਹਿਬ ਗੁਰਗੱਦੀ ਤੇ ਬਹਿੰਦੇ ਐ, ਫਿਰ ਜ਼ਿੰਮੇਵਾਰੀਆਂ ਦਾ ਦੌਰ ਸ਼ੁਰੂ ਹੁੰਦਾ ਵੀ ਜ਼ਿੰਮੇਵਾਰੀ ਹੈ, ਕਿਧਰੇ ਅਨੰਦਪੁਰ ਸਾਹਿਬ ਵਸਾਣਾ ਜ਼ਿੰਮੇਵਾਰੀ ਹੈ। ਤੇ ਜਿੱਦਣ ਆ ਕੇ ਤਰਸਦੇ ਬੇਨਤੀਆਂ ਕਰਦੇ ਆ ਵੀ ਬਚਾ ਦਿਓ ਜੀ, ਹੁਣ ਧੱਕਾ ਹੋ ਰਿਹਾ ਸਾਡੇ ਨਾਲ, ਉਦਣ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਬਈ ਮੇਰੀ ਜ਼ਿੰਮੇਵਾਰੀ ਹੈ ਆਪਣਿਆਂ ਵਿਚਾਰਾਂ ਨੂੰ ਆਪਣਾ ਖੂਨ ਪਾ ਕੇ ਸਦਾ ਲਈ ਅਮਰ ਕਰਨਾ ਹੈ। ਗੋਬਿੰਦ ਰਾਏ ਮੈਂ ਚੱਲਿਆ, ਅੱਜ ਮੇਰਾ ਜਾਣਾ ਭਰਿਆ ਭਰਾਇਆ ਅਨੰਦਪੁਰ ਸਾਹਿਬ ਛੱਡ ਕੇ ਵੀ ਜਾਣਾ ਮੇਰੀ ਜ਼ਿੰਮੇਵਾਰੀ ਹੈ। ਪੁੱਤ ਛੱਡ ਗਏ, ਘਰ ਵਾਲੀ, ਪੁੱਤਰ, ਭਰਿਆ ਭਰਾਇਆ ਅਨੰਦਪੁਰ ਸਾਹਿਬ ਵਸਾਇਆ ਵੀ ਸੀ ਤੇ ਛੱਡ ਕੇ ਉਹ ਗਏ। ਇਹਨੂੰ ਕਹਿੰਦੇ ਨੇ ਜ਼ਿੰਮੇਵਾਰੀ ਨਿਭਾਉਣੀ। ਤੇ ਪਤਾ ਕੀ ਕਹਿ ਗਏ ਸੀ? ਕਹਿੰਦੇ ਗੋਬਿੰਦ ਰਾਏ ਇਹ ਜ਼ਿੰਮੇਵਾਰੀ ਹੁਣ ਤੇਰੇ ਤੇ ਪੈਣੀ ਹੈ, ਹੋ ਸਕਦਾ ਤੈਨੂੰ 10 ਸਾਲਾਂ ਨੂੰ ਅਨੰਦਪੁਰ ਛੱਡਣਾ ਪੈ ਜੇ, ਹੋ ਸਕਦਾ 20 ਨੂੰ ਛੱਡਣਾ ਪੈ ਜੇ, ਹੋ ਸਕਦਾ 25 ਨੂੰ ਛੱਡਣਾ ਪੈ ਜੇ। ਜਿੱਦਾਂ ਮੈਂ ਨਿੱਕੇ ਜਿਹੇ ਪੁੱਤ ਨੂੰ ਛੱਡ ਕੇ ਚੱਲਿਆ, ਜੇ ਤੇਰੇ ਤੇ ਜ਼ਿੰਮੇਵਾਰੀ ਪਾਣ ਲੱਗਿਆ ਤੂੰ ਵੀ ਤਿਆਰ ਹੀ ਰਹੀਂ। ਆਖੋ ਸਤਨਾਮ। ਗੁਰਗੱਦੀਆਂ ਨਹੀਂ ਸੀ ਲੈਂਦੇ, ਜ਼ਿੰਮੇਵਾਰੀਆਂ ਲੈਂਦੇ ਸੀ। ਅਗਲੇ ਸਾਡੇ ਵਾਂਗੂ ਸਿਰ ਨਹੀਂ ਸੀ ਥੱਲੇ ਕਰਦੇ ਵੀ ਪਾ ਦਿਓ ਸਰੋਪਾ, ਉਹ ਜ਼ਿੰਮੇਵਾਰੀਆਂ ਸੀ। ਆ ਕਿਰਪਾਨਾਂ ਜ਼ਿੰਮੇਵਾਰੀਆਂ ਨੇ, ਆ ਦਸਤਾਰ ਜ਼ਿੰਮੇਵਾਰੀ ਹੈ। ਜਿੱਦਣ ਇਹ ਗੱਲ ਸਾਡੇ ਸਮਝ ਚ ਆਏਗੀ, ਵੇਖਿਓ ਫਿਰ ਕੱਲਾ ਕੱਲਾ ਬੱਚਾ ਜ਼ਿੰਮੇਵਾਰੀ ਨਿਭਾਉਣ ਲੱਗਿਆ। ਪਰਚਾ ਇਹ ਕੋਈ ਚਾਅ ਨੂੰ ਨਹੀਂ ਬਣੇ, ਦਿਮਾਗ ਸੈੱਟ ਹੋ। ਮੈਂ ਤਾਂ ਜਿਸ ਦਿਨ ਤੋਂ ਮੇਰੇ ਆ ਨੁਕਤਾ ਦਿਮਾਗ, ਮੈਂ ਤਾਂ ਹਰ ਗੱਲ ਕਿੱਥੇ ਖੜੀ ਹੈ, ਅਸੀਂ ਕਿੱਥੇ ਖੜੇ ਹਾਂ, ਜਾ ਕਿੱਧਰ ਨੂੰ ਰਹੀ ਹੈ ਇਹ ਗੱਲ। ਅਸੀਂ ਇਹਨੂੰ ਸ਼ੌਂਕ ਚੜਿਆ ਸਾਨੂੰ ਸਿੱਖ ਬਣਨ ਦਾ ਵੀ ਇੰਨਾ ਹੀ ਕੰਮ ਹੈ ਬਸ, ਬਈ ਬੱਲੇ ਬੱਲੇ ਬਈ ਰਾਜ ਕਰੇਗਾ Khalsa. ਸਾਰੇ ਹੀ ਜ਼ਿੰਮੇਵਾਰੀਆਂ ਛੱਡ ਗਏ। ਭਾਈ ਲਹਿਣਾ ਜੀ ਨੇ ਜ਼ਿੰਮੇਵਾਰੀ ਨਿਭਾਈ, ਖਡੂਰ ਸਾਹਿਬ ਬਣਾ ਕੇ ਵਿਖਾਤਾ। ਗੁਰੂ ਅੰਗਦ ਸਾਹਿਬ ਨੇ ਜ਼ਿੰਮੇਵਾਰੀ ਨਿਭਾਈ, ਗੋਇੰਦਵਾਲ ਸਾਹਿਬ ਵਾਹਿਗੁਰੂ ਖਡੂਰ ਸਾਹਿਬ ਬਣਾਇਆ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਬਣਾ ਕੇ ਵਿਖਾਤਾ। ਗੁਰੂ ਰਾਮਦਾਸ ਜੀ ਨੇ ਜ਼ਿੰਮੇਵਾਰੀ ਨਿਭਾਈ, ਉਹਨਾਂ ਨੇ ਅੰਮ੍ਰਿਤਸਰ ਬਣਾ ਕੇ, ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਵਸਾ ਕੇ ਵਿਖਾ। ਇਹਨੂੰ ਕਹਿੰਦੇ ਜ਼ਿੰਮੇਵਾਰੀਆਂ ਐਦਾਂ ਨਿਭਦੀਆਂ ਨੇ, ਐਦਾਂ ਜ਼ਿੰਮੇਵਾਰੀਆਂ ਪਿਆਰਿਓ ਨਿਭਾਈਆਂ ਜਾਂਦੀਆਂ ਨੇ ਵੀ ਜ਼ਿੰਮੇਵਾਰੀ ਹੈ ਸਾਡੀ। ਫਿਰ ਵਸਾਉਣੇ ਵੀ ਪੈਂਦੇ ਨੇ ਤੇ ਜਿਗਰੇ ਕੱਢਣੇ ਪੈਂਦੇ ਨੇ, ਛੱਡਣਾ ਵੀ ਪੈਂਦਾ, ਸਾਰਾ ਕੁਛ ਛੱਡਣਾ ਵੀ ਪੈਂਦਾ ਹੈ।
ਜਿੱਦਣ ਮੇਰੇ ਵਰਗਾ ਬੰਦਾ ਸੋਚੇ ਨਾ ਵੀ ਗੁਰਦੁਆਰਿਆਂ ਦਾ ਪ੍ਰਬੰਧ ਸੁਧਾਰਨਾ ਹੈ, ਸਭ ਤੋਂ ਪਹਿਲਾਂ ਆ ਛੱਡਣਾ ਪੈਣਾ ਆ ਜਿੱਥੇ ਬੈਠੇ ਆ ਆਪਾਂ। ਫੇਰ ਨਹੀਂ ਐ ਵੇਖ ਸਕਦੇ ਵੀ Darbar ਸਾਹਿਬ ਮੈਂ ਤੇ ਮਸਾਂ ਬਣਾਇਆ ਸੀ, ਮੇਰੀ ਤੇ ਰਿਹਾਇਸ਼ ਮਸਾਂ ਬਣੀ ਸੀ, ਸਾਡਾ ਤੇ ਮਸਾਂ। ਫੇਰ ਨਹੀਂ ਇਦਾਂ ਵੇਖੀਦਾ, ਫੇਰ ਪਤਾ ਲੱਗਦਾ ਜਿੱਦਣ ਮੋਢਿਆਂ ਤੇ ਪਏਗੀ, ਫੇਰ ਪਤਾ ਲੱਗਣਾ ਵੀ ਜ਼ਿੰਮੇਵਾਰੀ ਅਸੀਂ ਕਿੱਦਾਂ ਨਿਭਾਉਂਦੇ ਆ ਪਿਆਰਿਓ। ਫੇਰ ਅਸਲ 'ਚ ਗੱਲ ਪਤਾ ਲੱਗਦੀ ਏ। ਸੋ ਮੇਰੀ ਬੇਨਤੀ ਨੂੰ ਕਿਰਪਾ ਕਰਕੇ ਸਮਝੋ। ਭਾਈ ਲਹਿਣਾ ਜੀ ਗੁਰੂ ਨਾਨਕ ਦੇ ਕੀ ਸੀ ਜੀ? ਗੁਰੂ ਸਨ ਗੁਰੂ ਨਾਨਕ ਸਾਹਿਬ ਦੇ। ਭਾਈ ਲਹਿਣਾ ਜੀ ਕੀ ਸੀ? ਗੁਰੂ ਨਾਨਕ ਦੇਵ ਜੀ ਦੇ ਸਿੱਖ। ਤੇ ਆਪਾਂ ਕੀ ਆ ਜੀ ਗੁਰੂ ਗ੍ਰੰਥ ਸਾਹਿਬ ਦੇ?
ਸਿੱਖ।
ਆਪਾਂ ਵੀ ਤੇ ਸਿੱਖ ਆ। ਉਹਨਾਂ ਨੇ ਕਿੱਡੀ ਵੱਡੀ ਜ਼ਿੰਮੇਵਾਰੀ ਨਿਭਾਈ, ਆਪਾਂ ਜ਼ਿੰਮੇਵਾਰੀਆਂ ਨਿਭਾਓ ਪਿਆਰਿਓ, ਫੇਰ ਅਸਲ ਵਿੱਚ ਗੱਲ ਬਣਦੀ, ਫੇਰ ਵੇਖਿਓ ਆਨੰਦ ਆਉਂਦਾ। ਤੇ ਜਿੰਨਾ ਜਿੰਨਾ ਅਸੀਂ ਉਸ ਚੀਜ਼ ਨੂੰ ਸ਼ਿੱਦਤ ਨਾਲ ਕਰਾਂਗੇ, ਸ਼ਿੱਦਤ ਨਾਲ ਕਰਾਂਗੇ, ਜ਼ਿੰਮੇਵਾਰੀ ਨਾਲ ਜਦੋਂ ਆਪਾਂ ਇਹ ਕੰਮ ਕਰਨੇ ਸ਼ੁਰੂ ਕੀਤੇ, ਹੈਰਾਨ ਹੋ ਜਾਓਗੇ, ਸਵਾਦ ਬੜਾ ਆਉਂਦਾ, ਸਵਾਦ ਬਹੁਤ ਆਏਗਾ। ਜਿੰਨਾ ਨਿਭਾਵੋਗੇ ਓਨਾ ਹੀ ਰਸ ਹੈ। ਪ੍ਰੈਕਟੀਕਲਟੀ ਤੋਂ ਬਿਨਾਂ ਕੋਈ ਰੂਹਾਨੀਅਤ ਨਹੀਂ ਇੱਥੇ। ਜੇ ਆਨੰਦ ਲੈਣਾ ਹੈ ਤੇ ਨਿਭਾਉਣਾ ਸਿੱਖੋ। ਤੁਸੀਂ ਕਹੋਗੇ ਵੀ ਜ਼ਿੰਮੇਵਾਰੀਆਂ ਦੇ ਵਿੱਚ, ਤੇ ਹੁਣ ਅਗਲੀ ਗੱਲ ਸੁਣ ਲਿਓ, ਅੱਗੇ ਹੋਰ ਖੋਲ ਲਈਏ ਇਹਨੂੰ, ਵੀ ਜ਼ਿੰਮੇਵਾਰੀ ਨਿਭਾਉਣ ਲਈ ਬੰਦੇ ਨੂੰ ਮਰਨਾ ਵੀ ਪੈਂਦਾ ਹੈ, ਜ਼ਿੰਮੇਵਾਰੀ ਨਿਭਾਉਣ ਲਈ ਸਰੀਰ ਵੀ ਗਾਲਣੇ ਪੈਂਦੇ ਨੇ, ਜ਼ਿੰਮੇਵਾਰੀ ਨਿਭਾਉਣ ਲਈ ਕਈ ਵਾਰੀ ਪਰਚੇ ਵੀ ਪਵਾਉਣੇ ਪੈਂਦੇ ਨੇ, ਬੰਦ ਬੰਦ ਵੀ ਕਟਾਉਣਾ ਪੈਂਦਾ, ਖੋਪਰੀਆਂ ਵੀ ਲਹਾਉਣੀਆਂ ਪੈਂਦੀਆਂ ਨੇ। ਯਾਰ ਇੰਨਾ ਔਖਾ ਕੰਮ ਹੈ ਸਿੱਖੀ ਨੂੰ ਵਧਾਉਣਾ, ਜ਼ਿੰਮੇਵਾਰੀ ਸਮਝਣੀ ਵੀ ਮੇਰੀ ਜ਼ਿੰਮੇਵਾਰੀ ਹੈ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਵੀ ਮੈਂ ਸਿੱਖੀ ਦਾ ਸਹੀ ਪ੍ਰਚਾਰ ਕਰਾਂ, ਕੱਲਾ ਕੱਲਾ ਬੰਦਾ ਪ੍ਰਚਾਰ ਕਰੇ, ਮੇਰੀ ਜ਼ਿੰਮੇਵਾਰੀ ਬਣਦੀ ਹੈ। ਇਹ ਕੰਮ ਕਿਤੇ ਸੌਖਾ ਹੈ? ਇਹ ਕਿਵੇਂ ਨਿਭਦਾ ਹੈ? ਹੁਣ ਅਗਲੀ ਗੱਲ ਧਿਆਨ ਨਾਲ ਪਕੜਿਓ, ਸਵਾਦ ਆਉਂਦਾ ਜ਼ਿੰਮੇਵਾਰੀ ਨਿਭਾਉਣ ਦਾ। ਹੁਣ ਵੇਖਿਓ, ਮਾਂ, ਬੀਬੀਓ ਹੁਣ ਧਿਆਨ ਨਾਲ ਪਕੜਿਓ, ਸੁਣਿਓ ਗੱਲ। ਮਾਂ ਅਹੁਦਾ ਹੈ ਕਿ ਜ਼ਿੰਮੇਵਾਰੀ ਹੈ? ਬੱਚੇ ਨੂੰ ਪਾਲਣ ਦੀ ਜ਼ਿੰਮੇਵਾਰੀ ਹੋ ਗਈ ਨਾ। ਹੁਣ ਵੇਖਿਓ, ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ। ਜਦੋਂ ਮਾਂ ਆਪਣੇ ਬੱਚੇ ਨੂੰ ਦੁੱਧ ਪਿਆਉਂਦੀ ਹੈ, ਬੱਚਾ ਗੱਲ੍ਹਾਂ ਕੱਢਦਾ ਹੈ ਤੇ ਮਾਂ ਦੀਆਂ ਗੱਲ੍ਹਾਂ ਵਿੱਚ ਧਸਣ ਲੱਗ ਪੈਂਦੀਆਂ। ਇਦਾਂ ਹੀ ਹੈ, ਬੱਚੇ ਦੇ ਮਾਂ ਦੇ ਚਿਹਰੇ ਦੀ ਲਾਲੀ, ਚਿਹਰਾ ਪੀਲਾ ਹੋ ਜਾਂਦਾ ਹੈ ਤੇ ਬੱਚੇ ਦੇ ਚਿਹਰੇ ਗੱਲ੍ਹਾਂ ਲਾਲ ਲਾਲ ਹੋ ਜਾਂਦੀਆਂ। ਇਦਾਂ ਹੀ ਹੈ, ਮਾਂ ਸੁੱਕ ਕੇ ਪਿੰਜਰ ਹੋ ਜਾਂਦੀ ਹੈ, ਨਿਆਣਾ ਏਡਾ ਫੁੱਲ ਜਾਂਦਾ। ਇਦਾਂ ਹੀ ਹੈ ਨਾ। ਹੁਣ ਦੱਸੋ, ਮਾਂ ਨੂੰ ਆਪਣਾ ਆਪ ਗਾਲ ਕੇ ਪੁੱਤ ਨੂੰ ਪਾਲਣ ਦਾ ਸਵਾਦ ਆਉਂਦਾ ਕਿ ਦੁੱਖ ਲੱਗਦਾ? ਦੱਸੋ।
ਕਿਉਂ ਬੀਬੀਓ? ਬੱਚੇ ਦੀਆਂ ਗੱਲਾਂ ਦੀ ਲਾਲੀ ਮਾਂ ਕੋਈ ਕਹੇਗੀ ਵੀ ਮੈਂ ਨਹੀਂ ਕਮਜ਼ੋਰ ਹੋਣਾ? ਉਹਨੂੰ ਤੇ ਚੰਗਾ ਲੱਗਦਾ ਸਗੋਂ। ਜਿੰਨਾ ਨਿਆਣਾ ਵਧੀਆ ਪਲਦਾ ਹੈ, ਆਪ ਸੁੱਕਦੀ ਹੈ, ਓਨਾ ਹੀ ਉਹਨੂੰ ਚੰਗਾ ਲੱਗਦਾ ਹੈ ਵੀ ਸ਼ੁਕਰ ਹੈ। ਆ ਬੁੱਢੀਆਂ ਮਾਵਾਂ ਨੇ ਨਾ, ਬੁੱਢੀਆਂ ਮਾਵਾਂ ਬੈਠੀਆਂ ਇੱਥੇ, ਤੇ ਬਜ਼ੁਰਗ ਮਾਂ ਨੂੰ ਕੋਈ ਬੰਦਾ ਕਵੇ, ਹੁਣ ਮੇਰੀ ਮਾਂ ਨੂੰ ਕਵੇ ਵੀ ਤੇਰਾ ਬੱਚਾ ਪਤਲਾ ਹੋ ਜਾਏਗਾ ਸੁੱਕ ਕੇ, ਤੇਰਾ ਦੁੱਧ ਤੈਨੂੰ ਮੋੜ ਦੇਗਾ, ਤੇਰੀ ਜਵਾਨੀ ਤੈਨੂੰ ਮੁੜ ਜਾਏਗੀ, ਤੂੰ ਪਹਿਲਾਂ ਵਾਲੀ ਜਵਾਨ ਬਣ ਜਾਏਗੀ, ਅੱਜ ਤੋਂ 30 ਸਾਲ ਪਹਿਲਾਂ ਸੀ ਉਵੇਂ ਦੀ ਬਣ ਜਾਏਗੀ। ਤੇ ਅੱਜ ਵੀ ਸਾਡੀਆਂ ਮਾਵਾਂ ਕਹਿਣਗੀਆਂ ਮੈਂ ਇਦਾਂ ਦੀ ਬੁੱਢੀ ਹੋਈ ਚੰਗੀ ਆ, ਮੇਰਾ ਪੁੱਤ ਠੀਕ ਰਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਵਾਦ ਆਉਂਦਾ ਹੈ ਜ਼ਿੰਮੇਵਾਰੀਆਂ ਨਿਭਾਉਣ ਵਿੱਚ। ਜਿੱਦਣ ਸਮਝ ਆ ਗਈ ਨਾ ਵੀ ਸਿੱਖੀ ਵਧੇ ਤੇ ਮੈਂ ਘਸ ਜਾਂ ਭਾਵੇਂ, ਗਲ ਜਾਂ ਭਾਵੇਂ, ਕੱਟਿਆ ਜਾਵਾਂ ਭਾਵੇਂ, ਉਦਣ ਦਿਮਾਗ 'ਚ ਗੱਲ ਵੜੇਗੀ ਵੀ ਇਹ ਸਵਾਦ ਕੀ ਹੈ। ਅਸਲ 'ਚ ਮਾਂ ਦਾ ਪੁੱਤ ਨਾਲ ਪਿਆਰ ਹੈ, ਸਾਡਾ ਸਿੱਖੀ ਨਾਲ ਪਿਆਰ ਨਹੀਂ। ਗੱਲ ਇੱਥੇ ਖੜੀ ਹੈ,
ਸ੍ਰੀ ਅਕਾਲ।
ਗੱਲ ਇੱਥੇ ਖੜੀ ਹੈ ਪਿਆਰਿਓ। ਮਾਂ ਗਾਲ ਦਿੰਦੀ ਹੈ ਆਪਣਾ ਆਪ ਸਿੱਖੀ ਬੱਚੇ ਕਰਕੇ, ਕਿਉਂਕਿ ਪਿਆਰ ਹੈ ਉਹਦਾ। ਜਿੱਦਣ ਸਾਨੂੰ ਸਮਝ ਆ ਗਈ ਵੀ ਸਾਡੇ ਗੁਰੂ ਜੀ ਹੈ ਕੀ ਹੈ, ਸਾਡੇ ਸਿਧਾਂਤ ਹੈ ਕੀ ਹੈ, ਸਾਡੇ ਅਸੂਲ ਹੈ ਕੀ ਹੈ, ਫਿਰ ਗਾਲਾਂਗੇ ਆਪਣਾ ਆਪ, ਗਾਲ ਦਿਆਂਗੇ ਪਿਆਰਿਓ, ਇਸ ਗੱਲ ਦੀ ਗਰੰਟੀ ਹੈ। ਫਿਰ ਜਿੰਨਾ ਗਾਲਾਂਗੇ ਸਵਾਦ ਆਏਗਾ। ਮਨੀ ਸਿੰਘ ਨੂੰ ਪੁੱਛ ਲਓ ਵੀ ਮਨੀ ਸਿੰਘ ਤੂੰ ਔਖਾ ਹੈ ਬੰਦ ਬੰਦ ਕਟਾ ਕੇ, ਅੱਜ ਕਿਤੇ ਉਹਦੀ ਰੂਹ ਹੋਵੇ ਨਾ ਤੇ ਮਨੀ ਸਿੰਘ ਨੇ ਆਖਣਾ ਹੈ ਮੈਂ ਬੜਾ ਸੰਤੁਸ਼ਟ ਹਾਂ। ਸਾਹਿਬਜ਼ਾਦੇ ਕਿਤੇ ਇਦਾਂ ਸੀ? ਕਿਤੇ ਸਾਹਿਬਜ਼ਾਦੇ ਨੀਹਾਂ 'ਚ ਖੜ ਕੇ ਕਹਿੰਦੇ ਹੋਣਗੇ ਵੀ ਸਾਨੂੰ ਚਿਣਨ ਲੱਗੇ ਨੇ ਸਾਡੇ ਗੋਡੇ, ਉਹ ਕਹਿੰਦੇ ਸੀ ਸਾਨੂੰ ਤੇ ਸਵਾਦ ਆ ਰਿਹਾ ਹੈ, ਗਲਣ ਲੱਗੇ ਆ ਉਹਦੇ ਲਈ ਜਿਹਦੇ ਨਾਲ ਪਿਆਰ ਕਰਦੇ ਆ। ਮਾਂ ਕਹਿੰਦੀ ਆ ਮੈਂ ਕਿਸੇ ਲਈ ਨਹੀਂ ਗਲ ਸਕਦੀ, ਮੈਂ ਕਿਸੇ ਲਈ ਨਹੀਂ ਗਲ ਸਕਦੀ, ਆਪਣਿਆਂ ਲਈ ਗਲਾਂਗੀ। ਅੱਜ ਵੀ ਮੇਰੇ ਵੀਰੋ ਭਾਈਓ ਜਿੰਨੇ ਬੈਠੇ ਹੋ ਨਾ, ਪੁੱਤ ਪਿਓ ਪਿਓ ਬੈਠੇ ਹੋ ਜਿਹੜੇ, ਚਾਹੇ ਧੀ ਦਾ ਪੁੱਤ ਪਿਓ ਹੈ ਚਾਹੇ ਪੁੱਤ ਹੈ ਤੇਰੇ, ਧੀ ਪੁੱਤ ਕੋਈ ਵੀ ਹੋਵੇ, ਅੱਜ ਤੇਰੇ ਸਾਹਮਣੇ ਤੇਰੇ ਬੱਚੇ ਨੂੰ ਇਦਾਂ ਕਹਿਣ ਨਾ ਵੀ ਇਹ ਤੇਰੇ ਨਿਆਣੇ ਦੀ ਬਾਂਹ ਲੱਗੇ ਆ ਵੱਢਣ, ਤੇਰੇ ਸਾਹਮਣੇ ਅੱਜ ਵੀ ਤੁਸੀਂ ਸਿੰਘੋ ਐਂ ਕਹੋਗੇ ਵੀ ਮੇਰੀ ਵੱਢ ਲੈ ਬਾਂਹ, ਮੈਂ ਬੱਚੇ ਦੀ ਨਹੀਂ ਵੱਢਣ ਦੇਣੀ। ਇਦਾਂ ਹੀ ਕਹੋਗੇ ਤੁਸੀਂ। ਇਦਾਂ ਹੀ ਸੀ ਸਿੱਖੀ ਨਾਲ ਪਿਆਰ। ਇਹ ਲੌਜਿਕ ਲਾਈਫ ਵਿੱਚ ਲੱਗ ਜੇਗਾ ਜਦੋਂ, ਜਿਹੜਾ ਲੌਜਿਕ ਸਾਡੀ ਜ਼ਿੰਦਗੀ 'ਚ ਲੱਗਦਾ ਹੈ, ਇਹੀ ਲੌਜਿਕ ਇਧਰਲੇ ਪਾਸੇ ਲਾ ਲਓ। ਜਦੋਂ ਕਹਿੰਦੇ ਸਿਧਾਂਤ ਨੂੰ ਤੋੜਨਾ ਹੈ, ਜਦੋਂ ਕਹਿੰਦੇ ਸਿਧਾਂਤ ਨੂੰ ਕੱਟਣਾ ਹੈ, ਤੇ ਉਹ ਕਹਿੰਦੇ ਸੀ ਸਾਡੀ ਕੋਈ ਬਾਂਹ ਕੱਟ ਲਓ, ਸਾਡਾ ਸਿਧਾਂਤ ਨਾ ਕੱਟਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਦਾਂ ਕਹਿੰਦੇ ਸੀ। ਜਿਵੇਂ ਤੁਸੀਂ ਪਿਆਰ ਆਪਣੇ ਪੁੱਤ ਨੂੰ ਕਰਦੇ ਹੋ, ਪੁੱਤ ਨੂੰ ਕੱਟਣਾ ਹੈ, ਕਹਿੰਦੇ ਪੁੱਤ ਨੂੰ ਨਾ ਕੱਟਿਓ, ਮੈਨੂੰ ਕੱਟ ਲਓ। ਇਦਾਂ ਹੀ ਉਹ ਕਹਿੰਦੇ ਸੀ ਸਿੱਖੀ ਨਾ ਕੱਟਿਓ, ਸਿੱਖੀ ਦੀ ਜੜ ਨਾ ਛੇੜਿਓ, ਸਿੱਖੀ ਦੀ ਨੀਂਹ ਵਿੱਚ ਵੇਖਿਓ ਕਿਤੇ, ਸਾਨੂੰ ਹੀ ਰੰਬੀ ਫੇਰ ਲਓ ਜਿਹੜੀ ਫੇਰਨੀ ਹੈ, ਆ ਸਾਰਾ ਸਾਡੀਆਂ ਵੱਢ ਦਿਓ, ਪਰ ਸਿੱਖੀ ਜਿਉਂਦੀ ਰਹਿਣੀ ਚਾਹੀਦੀ ਹੈ। ਤੇ ਜਦੋਂ ਸਿੱਖ ਕੁਰਬਾਨ ਹੋ ਜਾਂਦਾ ਹੈ, ਸਿੱਖੀ ਜਿਉਂਦੀ ਕਰ ਜਾਂਦਾ। ਜਿਵੇਂ ਮਾਂ ਜਵਾਨੀ ਕੋ ਖਤਮ ਕਰ ਲੈਂਦੀ ਆਪਣੀ ਤੇ ਨਿਆਣਾ ਪਲ ਜਾਂਦਾ, ਘੋਲ ਘੋਲ ਕੇ ਆਪਣਾ ਆਪ, ਆਪਣੀ ਚਰਬੀ, ਆਪਣਾ ਖੂਨ ਘੋਲ ਘੋਲ ਕੇ ਨਿਆਣੇ ਨੂੰ ਜਿਉਂਦਾ ਕਰ ਦਿੰਦੀ ਹੈ, ਆਪ ਬੁੱਢੀ ਹੋਣ ਲੱਗ ਜਾਂਦੀ ਹੈ, ਆਪ ਬੁੱਢੀ ਹੋਣ ਲੱਗ ਜਾਂਦੀ ਹੈ, ਨਿਆਣੇ ਨੂੰ ਜਿਉਂਦਾ ਕਰ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਦੇ ਪਿਆਰੇ ਆਪਣਾ ਆਪ ਕੁਰਬਾਨ ਕਰ ਜਾਂਦੇ ਨੇ ਤੇ ਸਿੱਖੀ ਨੂੰ ਜਿਉਂਦਾ ਰੱਖਦੇ ਨੇ। ਸਿੱਖੀ ਜਿਉਂਦੀ ਰੱਖਿਓ, ਅਸੂਲ ਜਿਉਂਦੇ ਰੱਖਿਓ, ਸਿਧਾਂਤ ਜਿਉਂਦਾ ਰੱਖਿਓ, ਆਪ ਟੁਕੜੇ ਟੁਕੜੇ ਹੋ ਜਾਈਏ ਭਾਵੇਂ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਇੱਥੇ ਜਿੱਦਣ ਆਵਾਂਗੇ ਨਾ, ਉਦਣ ਅਸੀਂ ਸਿੱਖ ਹਾਂ। ਤੇ ਸਿੱਖ ਕਾਹਦਾ ਨਾਂ ਹੈ ਜੀ? ਬੋਲਦੇ ਹੋ ਉਦਣ ਗੱਲ।
ਜ਼ਿੰਮੇਵਾਰੀ।
ਇਸ ਗੱਲ ਨੂੰ ਜ਼ਰੂਰ ਸੋਚਿਓ ਵੀ, ਸਮਝਿਓ ਵੀ ਤੇ ਵਿਚਾਰਿਓ ਵੀ। ਕੈਸਟ ਵੀ ਲੈ ਜਿਓ, ਕਈ ਵਾਰੀ ਸੁਣਿਓ। ਮੈਂ ਵੀ ਸੁਣੀ ਹੈ ਜੀ, ਮੈਂ ਵੀ ਇਸ ਗੱਲ ਨੂੰ ਰੋਜ਼ ਸੋਚਦਾ, ਰੋਜ਼ ਵੀ ਮਨਾ ਗੁਰੂ ਤੇਗ ਬਹਾਦਰ ਸਾਹਿਬ ਵੀ ਪ੍ਰਚਾਰਕ ਸੀ, ਬਣ ਤੇ ਗਿਆ, ਤੂੰ ਵੀ ਕਹੀ ਜਾਂਦਾ ਮੈਂ ਵੀ ਪ੍ਰਚਾਰਕ ਹਾਂ। ਜਿੱਦਣ ਜ਼ਿੰਮੇਵਾਰੀਆਂ ਪਈਆਂ ਉਦਣ ਕੀ ਕਰੇਗਾ? ਰੋਜ਼ ਸੋਚਦਾ ਮੈਂ ਵੀ। ਤਾਂ ਕਰਕੇ ਮੇਰੀ ਬੇਨਤੀ ਹੈ ਵੀ ਹਰ ਸਿੱਖ ਜਿੱਦਣ ਸਿੱਖ ਬਣਦਾ ਹੈ, ਉਹ ਮੰਨ ਕੇ ਚੱਲੇ ਕਿ ਅੱਜ ਬੜੀ ਵੱਡੀ ਜ਼ਿੰਮੇਵਾਰੀ ਮੈਂ ਲੈਣ ਚੱਲਿਆ, ਇਹ ਚੇਤਾ ਰੱਖਿਓ। ਸੋ ਜਦੋਂ ਚਲੋ ਹੁਣ ਗੱਲ ਇੱਥੇ ਤੱਕ ਆਪਾਂ ਪਕੜ ਲਈ, ਹੁਣ ਅੱਗੇ ਆਪਾਂ ਗੱਲ ਕਰਦੇ ਆਂ। ਇਹ ਜਦੋਂ ਪ੍ਰੀਤ ਪੈ ਜਾਏ, ਮੂੰਹ ਲਾਲਨ ਸਿਉ ਬੋਲ ਕੇ ਪੜ੍ਹ ਦਿਓ।
ਮੂ ਲਾਲਨ ਸਿਉ ਪ੍ਰੀਤ ਬਨੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ।
ਇਹ ਐਸੀ ਪ੍ਰੀਤ ਹੈ ਜਿਹੜੀ ਤੋੜਿਆਂ ਤੇ ਟੁੱਟਦੀ ਨਹੀਂ ਤੇ ਛਡਾਇਆਂ ਤੇ ਛੁੱਟਦੀ। ਇਹ ਐਸੀ ਪ੍ਰੀਤ ਹੈ।